ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਰੋਡੇ ਦੇ ਵਿੱਚ, ਤੇ ਰੋਡੇ ਪਿੰਡ ਦੇ ਵਿੱਚ ਨਿਗਾਹੇ ਵਾਲੀ ਸੜਕ ਦੇ ਉੱਤੇ ਕੁਲਦੀਪ ਵੀਰ ਦੇ ਘਰੇ ਇਸ ਟਾਈਮ ਮੌਜੂਦ ਆ, ਜਿੰਦਾ ਵਪਾਰ ਲੈਣ ਦੇ ਵਿੱਚ ਵੱਡਾ ਨਾਮ ਆ ਮਿੱਤਰੋ। ਰਾਜਸਥਾਨ ਦੇ ਵਿੱਚੋਂ ਬਾਈ ਮਈਆਂ ਦੀ ਖਰੀਦ ਕਰਕੇ ਲਿਆਉਂਦਾ ਵਾ। ਹਮੇਸ਼ਾ ਜਦੋਂ ਵੀ ਬਾਈ ਦੇ ਕੋਲੇ ਆਏ ਆ, ਜਾਨਵਰ ਦੁੱਧ ਵਾਲੇ ਪੱਖ ਤੋਂ ਤਾਂ ਜਾਂ ਢਾਂਚਿਆਂ ਵਾਲੇ ਪੱਖ ਤੋਂ ਬਹੁਤ ਮਜ਼ਬੂਤ ਜਾਨਵਰ ਹੁੰਦੇ ਆ ਬਾਈ ਦੇ ਕੋਲੇ, ਤੇ ਭਾਅ ਬਾਈ ਦਾ ਦੇਣ ਲੈਣ ਵਾਲਾ ਹੁੰਦਾ ਵਾ। ਵੱਡੀ ਗੱਲ ਇਹ ਆ ਵੀ ਜੋ ਚੀਜ਼ ਕਹਿਤੀ ਉਹ ਨਿਕਲਦੀ ਆ। ਇਸੇ ਗੱਲ ਦੇ ਉੱਤੇ ਹੀ ਭਰਾ ਦੇ ਉੱਤੇ ਮਾਣ ਆ। ਲੰਮੇ ਸਮੇਂ ਤੋਂ ਵੀਡੀਓ ਬਾਈ ਗਰਮੀ ਗਰਮੀ ਕੰਮ ਜਿਹੜਾ ਸਟਾਪ ਕਰ ਦਿੰਦਾ ਹੁੰਦਾ, ਹੁਣ ਬਾਈ ਨੇ ਸ਼ੁਰੂਆਤ ਕਰਤਾ। ਹੁਣ ਰੂਟੀਨ ਦੇ ਵਿੱਚ ਮਈਆਂ ਜਿਹੜੀਆਂ ਉਹ ਆਉਂਦੀਆਂ ਰਹਿਣਗੀਆਂ ਬਾਈ ਦੇ ਕੋਲੇ। ਫੇਰ ਅੱਜ ਤੋਂ ਵੀਡੀਓ ਸ਼ੁਰੂ ਆ, ਹਫਤੇ ਦੇ ਵਿੱਚ ਜਿੰਨੀਆਂ ਕੋਈ ਵੀਡੀਓ ਵੱਧ ਤੋਂ ਵੱਧ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਅਸੀਂ। ਅੱਜ ਪਹਿਲੀ ਵੀਡੀਓ ਆ, ਅੱਜ ਤਿੰਨ ਜਾਨਵਰ ਤਿੰਨੇ ਹੀ ਮੇਰੇ ਹਿਸਾਬ ਦੇ ਨਾਲ ਸੂਏ ਸਵਾਏ ਤੇ ਤਿਆਰ ਦੁੱਧ ਵਾਲੇ ਹੋਣਗੇ। ਆਓ ਕਰਦੇ ਆਂ ਗੱਲਬਾਤ, ਮਿਲਦੇ ਆਂ ਆਪਾਂ ਕੁਲਦੀਪ ਬਾਈ ਨੂੰ। ਸਤਿ ਸ਼੍ਰੀ ਅਕਾਲ ਕੁਲਦੀਪ ਵੀਰੇ, ਕੀ ਹਾਲ ਚਾਲ ਆ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਠੀਕ ਹੈ ਬਾਈ ਜੀ, ਵਧੀਆ ਫਸਟ ਕਲਾਸ ਜੀ, ਐਨ ਵੀਰੇ ਚੜ੍ਹਦੀ ਕਲਾ।
ਸਿਹਤਾਂ ਘਰ ਪਰਿਵਾਰ ਵੀਰੇ? ਚਲੋ ਸ਼ੁਕਰ ਆ। ਅੱਛਾ ਕੁਲਦੀਪ ਬਾਈ, ਕਿੰਨੇ ਜਾਨਵਰ ਦਿਖਾਵਾਂਗੇ ਅੱਜ ਆਪਾਂ?
ਬਾਈ ਜੀ ਤਿੰਨ ਜਾਨਵਰ ਅੱਜ।
ਤਿੰਨ ਜਾਨਵਰ।
ਹਾਂਜੀ,
ਅੱਛਾ ਕੁਲਦੀਪ ਬਾਈ, ਤਿੰਨੇ ਹੀ ਸੂਏ ਸਵਾਏ?
ਤਿੰਨੇ ਸੂਏ ਸਵਾਏ ਜੀ।
ਠੀਕ ਹੈ, ਤੇ ਏਰੀਆ ਰਾਜਸਥਾਨ ਦੇ ਹੀ ਆ ਬਾਈ?
ਨਹੀਂ ਬਾਈ ਜੀ, ਅੱਜ ਥੋੜ੍ਹੇ ਜਿਹੇ ਯਾਨੀ ਕਿ ਪੰਜਾਬ ਦੀਆਂ ਮੱਝਾਂ ਮੰਨ ਕੇ ਚੱਲੋ, ਇੱਕ ਰਾਜਸਥਾਨ ਦੀ ਮੱਝ ਹੈ ਵਿੱਚ।
ਠੀਕ ਠੀਕ ਹੈ ਵੀ, ਇੱਕ ਰਾਜਸਥਾਨ ਦੀ ਆ।
ਹਾਂਜੀ,
ਅੱਛਾ ਬਾਈ, ਤਿੰਨੇ ਸੂਈਆਂ ਸਵਾਈਆਂ। ਪਹਿਲੇ ਨੰਬਰ ਤੇ ਜਿਹੜੀ ਤੇਰੇ ਪਿੱਛੇ ਮੈਂ ਖੜੀ ਆ, ਕਿੰਨਵਾਂ ਸੂਆ ਸੂਈ ਆ ਬਾਈ, ਕੀ ਡਿਟੇਲ ਆ?
ਤੇ ਬਾਈ ਜੀ ਆਪਣੀ ਆਪਾਂ ਲਿਆਂਦੀ ਆ ਮੱਝ, ਉਹਨਾਂ ਨੇ ਤੀਜਾ ਸੂਆ ਕਹਿ ਕੇ ਦਿੱਤੀ ਆ ਬਾਈ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ,
ਤੇ ਵੀਰੇ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹ ਬਾਈ ਜੀ ਰਾਤ ਹੀ ਸੂਈ ਹੈ ਜੀ, ਮਗਰ ਕੱਟੀ ਹੈ ਇਹਦੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਕੱਟੀ ਨੀਲੀ ਦੀ ਆ ਗਈ ਹੈ ਨਾ ਬਾਈ?
ਹਾਂ ਜੀ, ਹਾਂ ਨੀਲੀ ਰਾਵੀ ਚ ਆ ਗਈ ਜੀ।
ਕੱਟੀ ਨੀਲੀ ਰਾਵੀ ਚ ਆ ਗਈ। ਠੀਕ ਆ, ਤੇ
ਤੇ ਬਾਈ ਜੀ ਉਹਨਾਂ ਨੇ ਚੁਆਈ ਚੌਦਾਂ ਪੰਦਰਾਂ ਲੀਟਰ ਦੀ ਦੱਸੀ ਹੈ, ਬਾਕੀ ਆਪਦੀ ਤਸੱਲੀ ਕਰਕੇ ਤਾਂ ਧਾਰ ਧੂਰ ਬੜੀ ਇੱਕ ਨੰਬਰ ਮੱਝ ਨੂੰ ਲੱਗੀ ਆ ਪੋਲੀ।
ਠੀਕ ਹੈ ਜੀ। ਵੱਡੀ ਵੱਡੀ ਆ, ਦੇ ਵੀ ਸਕਦੀ ਆ ਦੁੱਧ ਬਾਈ
ਹਾਂ ਬਾਈ ਆਰਾਮ ਨਾਲ ਦਊਗੀ, ਬੰਦਾ ਵਧੀਆ ਸੀ ਜਿਹਨੇ ਮੱਝ ਲਈ ਹੈ। ਇਹ ਮੱਝ ਉਧਰ ਕੋਈ ਆ ਯਾਨੀ ਕਿ ਪਿਛਲੇ ਸੂਏ ਉਹਨੇ ਇਹ ਹੁਣ ਰਾਜਿਆਂ ਨੂੰ ਖਰੀਦੀ ਹੈ, ਇਹ ਹੈ ਉਧਰਲੀ ਮੱਝ ਆ ਜੀ।
ਇਹ ਇਹ ਠੀਕ ਆ, ਠੀਕ ਆ ਬਾਈ, ਠੀਕ ਆ ਜੀ।
ਹਾਂਜੀ,
ਅੱਛਾ ਬਾਈ, ਚਵਾਈ ਹੁਣ ਪੋਲੀ ਆ ਜਮਾਂ ਵੀਰੇ?
ਐਨ ਇੱਕ ਨੰਬਰ ਚਵਾਈ ਆ ਬਾਈ ਜੀ, ਮਗਰ ਕੱਟੀ ਆ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ।
ਹਾਂਜੀ, ਰਾਤ ਦੀ ਸੂਈ ਆ ਜੀ।
ਅੱਛਾ ਬਾਈ, ਰੇਟ ਕੀ ਰਹੂਗਾ ਇਹਦਾ ਜੀ?
ਹਾਂਜੀ ਬਾਈ ਜੀ ਇਹਦਾ ਮੁੱਲ ਨੱਬੇ ਹਜ਼ਾਰ ਰੁਪਈਆ ਜੀ।
ਨੱਬੇ ਹਜ਼ਾਰ ਰੁਪਏ ਲਾਡ ਪਿਆਰ ਹੋ ਜੂ ਇਹਦੇ ਵਿੱਚੋਂ ਬਾਈ?
ਹਾਂਜੀ, ਹੋ ਜੀ ਹੋ ਜੂ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਨੱਬੇ ਹਜ਼ਾਰ ਰੁਪਏ ਦੇ ਵਿੱਚ ਐਡੀ ਮੈਂ ਕੋਈ ਨਹੀਂ ਦਿੰਦਾ, ਤੁਸੀਂ ਆਪ ਸਿਆਣੇ ਆ।
ਹਾਂ
ਤੁਹਾਨੂੰ ਸ਼ੁਰੂਆਤ ਤੇ ਹੀ ਕਹਿ ਦਿੱਤਾ ਸੀ ਕਿ ਭਾਅ ਬਾਈ ਦੇ ਬਿਲਕੁਲ ਲੋਟ ਹੁੰਦੇ ਆ ਹਮੇਸ਼ਾ। ਲੇਵਾ ਬਹੁਤ ਆ ਮੈਂ ਦੇ ਥੱਲੇ, ਹਜੇ ਰਾਤ ਦੀ ਸੂਈ ਆ, ਖਾਲੀ ਹੋਈ ਨਹੀਂ ਹਜੇ ਮਿੱਤਰੋ। ਨੌ ਦਸ ਕਿਲੋ ਬੋਲਾ ਤਾਂ ਹੋਊਗਾ ਹੀ ਬਾਈ।
ਬਾਈ ਜੀ ਬਸ ਬੱਚੇ ਨੂੰ ਚੰਗਾ ਕੇ ਸਾਫ਼ ਕੀਤੀ ਹੈ ਤੇ ਆਪਦੀ ਬੰਦਾ ਜਿਹੜਾ ਮਰਜ਼ੀ ਹੈ, ਇੱਕ ਆਨਲਾਈਨ ਮੱਝ ਕਿਸੇ ਨੂੰ ਭੇਜੀ ਜਾਊ, ਦੋ ਡੰਗ ਚਵਾ ਕੇ ਤਸੱਲੀ ਕਰਕੇ ਮੱਝ ਦੇਵਾਂਗੇ।
ਹਾਂਜੀ ਠੀਕ ਆ ਬਾਈ, ਬਿਲਕੁਲ ਸਿਆਣੀ।
ਹਾਂ, ਬਾਅਦ ਚ ਅਸੀਂ ਫੋਨ ਨਹੀਂ ਐਵੇਂ ਉਹ ਕਰਦੇ ਰਹਿੰਦੇ ਆ ਵੀ ਉਹ ਨਿਕਲੀ, ਦੋ ਦੇ ਚਾਰ ਡੰਗ ਚੋ ਕੇ ਆਦੀ ਮੱਝ ਲਿਜਾਣ।
ਹਾਂ ਹਾਂ ਬਿਲਕੁਲ, ਆਨਲਾਈਨ ਵਾਲਾ ਕੰਮ ਬੰਦ ਆ ਹਨਾ ਜੀ।
ਹਾਂ ਬੰਦ ਆ ਹੀ ਬੰਦ
ਜੇ ਲੈ ਕੇ ਜਾਣੀ ਆ ਤਾਂ ਉਹਦੀ ਕੋਈ ਗਾਰੰਟੀ ਨਹੀਂ ਹੋਊਗੀ।
ਬਾਜੀ। ਨਹੀਂ ਗਾਰੰਟੀ ਤਾਂ ਹੋਊਗੀ, ਪਰ ਕੋਸ਼ਿਸ਼ ਇਹ ਕਰਨ ਪੈਸੇ ਦੇਣੇ ਚੋ ਕੇ ਦੋ ਡੰਗ ਜਾਣ, ਤਸੱਲੀ ਕਰਨ, ਧਾਰ ਦੀ ਕਰਨ, ਬਸ ਸਾਰਾ ਕਰਨ।
ਹਾਂ, ਤਸੱਲੀ ਕਰਨ ਆਪਦੀ ਜੀ। ਹਾਂਜੀ ਠੀਕ ਹੈ ਕੁਲਦੀਪ ਬਾਈ, ਇਹ ਦੋ ਨੰਬਰ ਤੇ ਮੈਂ ਜਿਹੜੀ ਬਾਈ,
ਇਹ ਬਾਈ ਜੀ ਤੀਜਾ ਸੂਆ ਹੀ ਇਹਦਾ ਮੱਝ ਦਾ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ, ਚੌਦਾਂ ਲੀਟਰ ਦੁੱਧ ਤਿਆਰ ਆ ਵੀਰੇ।
ਇਹ ਠੀਕ ਹੈ ਜੀ,
ਕੱਟੀ ਪਿਓਰ ਮੋਹਰਾ ਦੀ ਮਗਰ ਆ, ਚਿੰਦਰਾ ਖੋਲ ਕੇ ਵਿਖਾ ਕੱਟੀ, ਕਾਲੇ ਰੰਗ ਦੀ ਐਨ ਜੈਡ।
ਠੀਕ ਹੈ ਜੀ, ਠੀਕ ਹੈ ਬਾਈ।
ਚੌਦਾਂ ਲੀਟਰ ਬਾਈ ਜੀ ਤਿਆਰ ਹੈ।
ਤੇ ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਜੀ ਅੱਜ ਪੂਰੇ ਸੂਈ ਨੂੰ।
ਠੀਕ ਆ, ਦਸਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ?
ਇਹ ਚੌਦਾਂ ਲੀਟਰ ਪੂਰਾ ਨੈਟ ਤਿਆਰ ਆ ਵੀਰੇ ਦੁੱਧ।
ਚੌਦਾਂ ਲੀਟਰ ਪੂਰਾ ਨੈਟ ਤਿਆਰ ਆ ਹੈ।
ਔਰਲੀ ਬਾਈ ਜੀ ਔਰਲੀ, ਕਾਲੀ ਕੱਟੀ ਕਾਲੀ।
ਠੀਕ ਆ ਜੀ। ਕਾਲੀ ਕੱਟੀ ਉੱਥੇ ਹੀ ਦਿਖਾ ਦਿੰਨੇ, ਕੋਈ ਗੱਲ ਨਹੀਂ ਵੀਰੇ। ਠੀਕ ਆ ਜੀ। ਅੱਛਾ ਬਾਈ, ਇਹ ਸੂਆ ਕਿੰਨਵਾਂ ਸੂਈ ਆ?
ਇਹ ਤੀਜਾ ਸੂਆ ਵੀਰ ਜੀ ਸੂਈ ਆ, ਚੌਦਾਂ ਲੀਟਰ ਦੁੱਧ ਪੂਰਾ ਨੈਟ ਤਿਆਰ ਆ ਵੀਰੇ, ਕੰਡੇ ਵਾਲਾ।
ਠੀਕ ਆ ਬਾਈ, ਐਨ ਕੰਡੇ ਵਾਲਾ। ਠੀਕ ਆ ਬਾਈ, ਲੈ ਵੀ ਮੈਂ।
ਆਹ ਤਾਂ ਤੋਂ ਐਨ ਚੋ ਕੇ ਪੋਈ ਭੂਰ ਛਰਲਾ ਵਾਲੀ ਮੋਟੀ ਧਾਰ ਆ ਉਂਗਲ ਵਰਗੀ।
ਠੀਕ ਆ ਬਾਈ,
ਹਾਂਜੀ, ਦੁੱਧ ਵਾਲੇ ਜੀ ਇਹ ਘਰ ਚੱਲ ਗਿਆ ਦੁੱਧ ਦੋ ਢਾਈ ਕਿਲੋ ਹੋਰ ਵੀ ਹਲੇ ਮੱਝ ਦਊਗੀ, ਖੁੱਲਾ ਦਊਗੀ ਖੁੱਲਾ।
ਪੰਦਰਾਂ ਸੋਲਾਂ ਕਿਲੋ ਦੁੱਧ ਦੇ ਜੂਗੀ ਹੈ ਨਾ ਜੀ?
ਇਹ ਮੱਝ ਉਧਰਲੀ ਸਾਈਡ ਦੀ ਹੈ ਜੀ, ਇਹ ਉਧਰਲੀ ਸਾਈਡ ਦੀ ਮੱਝ ਆ।
ਹਾਂ, ਸੂਆ ਕਿੰਨਵਾਂ ਸੂਈ ਆ ਬਾਈ ਇਹ? ਉਧਰ ਦੀ। ਠੀਕ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਹਾਂ, ਇਹ ਤੀਜਾ ਸੂਆ ਜੀ।
ਤੀਜਾ ਸੂਆ। ਠੀਕ ਆ ਜੀ।
ਹਾਂਜੀ, ਕੱਟੀ ਬਹੁਤ ਚੰਗੀ ਆ ਮਗਰ ਜੀ, ਕੱਟੀ ਦੀ ਜਾਤ ਬਹੁਤ ਚੰਗੀ, ਜੈਡ ਬਲੈਕ ਪੂਰੀ ਕੱਟੀ ਆ।
ਲੈ ਮਿੱਤਰੋ, ਮਗਰ ਇਹਦੇ ਜੈਡ ਬਲੈਕ, ਹਾਂ ਮਗਰ ਇਹਦੇ ਆ ਕੱਟੀ ਬਹੁਤ ਸੋਹਣੀ ਮਿੱਤਰੋ, ਤੇ ਚੌਦਾਂ ਲੀਟਰ ਦੁੱਧ ਐਨ ਕੰਡੇ ਲਾ ਕੇ ਤੁਸੀਂ ਲਿਜਾ ਸਕਦੇ ਇਹਨੂੰ। ਇਹਦਾ ਰੇਟ ਬਾਈ ਕੀ ਰਹੂਗਾ ਜੀ?
ਇਹ ਬਾਈ ਪਚਾਨਵੇਂ ਹਜ਼ਾਰ ਰੁਪਈਆ ਜੀ।
ਜੇ ਕੋਈ ਜੋੜਾ ਖਰੀਦਣ ਵਾਲਾ ਹੋਵੇ, ਨੱਬੇ ਨੱਬੇ ਦੀਆਂ ਦੇ ਦਾਂਗੇ ਦੋਵੇਂ ਬਾਈ?
ਹਾਂਜੀ ਦੇ ਦਾਂਗੇ ਜੀ, ਜਦੋਂ ਕਹਿ ਤਾ ਹੁਣ ਤੁਹਾਨੂੰ ਬਾਈ ਜੀ, ਤੁਹਾਨੂੰ ਕਿਹੜਾ ਥੋੜਾ ਕਹਿਣਾ।
ਠੀਕ ਆ ਬਾਈ ਜੀ। ਲੈ ਮਿੱਤਰੋ, ਠੀਕ ਹੈ, ਲੈ ਮਿੱਤਰੋ, ਇੱਕ ਲੱਖ ਅੱਸੀ ਹਜ਼ਾਰ ਦਾ ਜੋੜਾ ਮਿਲ ਜੂਗਾ।
ਹਾਂਜੀ
ਉਹ ਵੀ ਮੈਨੇ ਚੌਦਾਂ ਪੰਦਰਾਂ ਕਿਲੋ, ਇਹ ਮੈਨੇ ਵੀ ਚੌਦਾਂ ਪੰਦਰਾਂ, ਵੱਡੀਆਂ ਮਈਆਂ, ਕੱਦ ਵਾਲੀਆਂ, ਬਾਡੀ ਵਾਲੀਆਂ ਮਈਆਂ। ਅੱਛਾ ਬਾਈ, ਤਿੰਨ ਨੰਬਰ ਤੇ ਜਿਹੜੀ ਮੈਂ ਆ ਜੀ।
ਬਾਈ ਜੀ, ਇਹਦੇ ਥੱਲੇ ਹੁਣ ਗਿਆਰਾਂ ਲੀਟਰ ਦੁੱਧ ਤਿਆਰ ਹੈ, ਧਾਰ ਇੱਕ ਨੰਬਰ ਹੈ, ਭਲੇ ਜਵਾਕ ਬਾਦੋ ਨਿੱਕਾ ਜਿਹਾ ਉਹ ਚੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਠੰਡਾ ਦਸ ਕਿਲੋ ਦੁੱਧ ਮੰਨ ਕੇ ਲੈ ਲਵੇ।
ਠੀਕ ਹੈ ਬਾਈ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਅੱਜ ਜੀ?
ਇਹਨੂੰ ਵੀ ਦਸ ਦਿਨ ਹੋ ਗਏ ਜੀ ਸੂਈ ਨੂੰ।
ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਹਦੇ ਮਗਰ ਵੀ ਕੱਟੀ, ਤਿੰਨਾਂ ਮਗਰ ਮੱਝਾਂ ਮਗਰ ਕੱਟੀਆਂ ਹੀ ਆ ਯਾਰ ਕੀ।
ਇਹਦੇ ਮਗਰ ਵੀ ਕੱਟੀ ਹੋਈ ਆ ਜੀ। ਠੀਕ ਹੈ, ਪਲੱਸ ਪੁਆਇੰਟ ਹੋ ਗਿਆ ਹਨਾ ਜੀ।
ਹਾਂਜੀ
ਲੈ ਵੀ ਮਿੱਤਰੋ, ਤਿੰਨਾਂ ਮਈਆਂ ਮਗਰ ਹੀ ਕੱਟੀਆਂ ਨੇ, ਤਿੰਨੇ ਮਈਆਂ ਹੀ ਸੂਈਆਂ ਤਿਆਰ ਦੁੱਧ ਵਾਲੀਆਂ। ਇਹਦੇ ਥੱਲੇ ਗਿਆਰਾਂ ਲੀਟਰ ਦੁੱਧ ਤਿਆਰ ਆ ਹੈ ਜੀ।
ਹਾਂਜੀ, ਦਸ ਠੰਡਾ ਦੁੱਧ ਹੋਊਗਾ ਖੁੱਲਾ
ਠੀਕ ਆ, ਦਸ ਕਿਲੋ ਠੰਡਾ ਦੁੱਧ ਇਹਦੇ ਮਗਰ ਆ ਮਿੱਤਰੋ। ਚਵਾਈ ਕਿਵੇਂ ਲੱਗੀ ਆ ਜੀ ਇਹਨੂੰ?
ਬਾਈ ਜੀ, ਪੁੱਛਣ ਵਾਲੀ ਚਵਾਈ ਇੰਨੀ ਪੋਲੀ ਧਾਰ ਆਈ।
ਠੀਕ ਆ ਬਾਈ ਜੀ, ਠੀਕ ਆ।
ਹਾਂਜੀ,
ਅੱਛਾ ਬਾਈ, ਇਹ ਕਿੰਨੇ ਦੀ ਦੇ ਦਈਏ
ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ ਬਸ ਜੀ, ਜਮਾ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਘਾਟੇ ਵਾਟੇ ਕਰਕੇ ਜਮਾ? ਠੀਕ ਹੈ। ਲੈ ਮਿੱਤਰੋ, ਇਹ ਪਚਾਸੀ ਹਜ਼ਾਰ ਦੀ ਮੈਂ ਮਿਲ ਜੂਗੀ।
ਹਾਂ
ਗਿਆਰਾਂ ਕਿਲੋ ਤੁਸੀਂ ਦਸ ਕਿਲੋ ਠੰਡਾ ਦੁੱਧ ਮੰਨ ਕੇ ਖਰੀਦਣੀ ਆ। ਤਿੰਨਾਂ ਮਈਆਂ ਮਗਰ ਕੱਟੀਆਂ, ਦੋ ਮਈਆਂ ਦਸਾਂ ਦਸਾਂ ਦਿਨਾਂ ਦੀਆਂ ਸੂਈਆਂ।
ਪਾਸੇ
ਪਹਿਲੇ ਨੰਬਰ ਵਾਲੀ ਮੈਂ ਰਾਤ ਸੂਈ ਆ, ਤਾਜੀ ਬਿਲਕੁਲ ਗਿੱਲੀ ਆ। ਭਲਾ ਵੱਡੀਆਂ ਕੱਦ ਵਾਲੀਆਂ, ਛੋਟੀਆਂ ਨਹੀਂ ਮਈਆਂ, ਦਰਮਿਆਨੀਆਂ ਮਈਆਂ ਨਹੀਂ ਕਹਿ ਸਕਦੇ। ਢਾਂਚੇ ਮਈਆਂ ਦੇ ਬਹੁਤ ਮਜ਼ਬੂਤ ਆ, ਸਰੀਰਕ ਪੱਖ ਮਈਆਂ ਦੇ ਬਹੁਤ ਮਜ਼ਬੂਤ ਆ। ਤਿੰਨੇ ਮਈਆਂ ਹਾਜ਼ਰ ਨਾਜ਼ਰ ਤਿਆਰ ਕੰਡੇ ਦੁੱਧ ਚੜਾਉਣ ਵਾਲੀਆਂ ਮਿੱਤਰੋ। ਗੱਲਬਾਤ ਲਈ ਆਪਾਂ ਕੁਲਦੀਪ ਬਾਈ ਦਾ ਨੰਬਰ ਲੈ ਲੈਣੇ ਆ, ਜਿਹੜੇ ਨੰਬਰ ਤੇ ਤੁਸੀਂ ਸੌਦਾ ਤੈਅ ਕਰਨਾ ਵਾ ਬਾਈ ਦੇ ਨਾਲ। ਬਾਈ ਨੰਬਰ ਦੱਸੀਏ ਜੀ।
ਨੜਿਨਵੇਂ ਇੱਕ ਚੁਤਾਲੀ ਜੀ, ਅਠਾਸੀ ਤਿੰਨ ਸੌ ਬਾਨਵੇਂ ਜੀ।
ਜੀ ਠੀਕ ਹੈ ਜੀ, ਨੜਿਨਵੇਂ ਇੱਕ ਸੌ ਚੁਤਾਲੀ ਅਠਾਸੀ ਤਿੰਨ ਸੌ ਬਾਨਵੇਂ, ਨੜਿਨਵੇਂ ਇੱਕ ਸੌ ਚੁਤਾਲੀ ਅਠਾਸੀ ਤਿੰਨ ਸੌ ਬਾਨਵੇਂ ਬਾਈ ਦਾ ਨੰਬਰ ਆ ਮਿੱਤਰੋ।
ਹਾਂਜੀ।
ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਇਹ ਤਿੰਨ ਜਾਨਵਰ ਸੀ, ਤਿੰਨਾਂ ਜਾਨਵਰਾਂ ਦੀ ਡਿਟੇਲ ਲੈਤੀ ਆ, ਸਾਰੀ ਗੱਲਬਾਤ ਵੀਡੀਓ 'ਚ ਕਹਿਤੀ ਆ। ਜਿਹੜਾ ਜਾਨਵਰ ਤੁਹਾਨੂੰ ਫਿੱਟ ਆਊਗਾ, ਤਸੱਲੀ ਦੇ ਨਾਲ ਚੋ ਕੇ ਨਿਰਖ ਪਰਖ ਕਰਕੇ ਖਰੀਦਣਾ, ਕਿਉਂਕਿ ਬਾਈ ਦੇ ਵੱਲੋਂ ਵੀ ਇਹ ਆਫਰ ਆ ਕਿ ਬਾਈ ਤਸੱਲੀ ਕਰੋ, ਕਿਉਂਕਿ ਸਾਡੀਆਂ ਮਈਆਂ ਦੇ ਥੱਲੇ ਦੁੱਧ ਤਿਆਰ ਆ, ਤੁਸੀਂ ਚੋ ਕੇ ਜਾਓ। ਤੁਹਾਨੂੰ ਕੋਈ ਤਰ੍ਹਾਂ ਦੀ ਜੇ ਤਾਂ ਕੋਈ ਨੁਕਸ ਹੋਵੇ ਤਾਂ ਅਸੀਂ ਵੀ ਆਲਾ ਟਾਲਾ ਜਾਂ ਬਹਾਨਾ ਲਾਈਏ, ਕਹੀਏ ਬੱਚਾ ਚੁੰਗ ਗਈ ਮੈਂ, ਇਹ ਪਸਮੀ ਨਹੀਂ ਆਇਆ ਹੋ ਗਿਆ। ਤੁਸੀਂ ਬਈ ਆਪਦੀ ਤਸੱਲੀ ਕਰਕੇ ਜਾ ਸਕਦੇ ਆ। ਤਿੰਨੇ ਮਈਆਂ ਬਾਕਮਾਲ ਆ, ਰੰਗਬਾਜ਼ ਮਈਆਂ ਵਾ, ਸਿੰਗਾਂ ਤੋਂ ਵਿੱਚੋਂ ਇੱਕ ਰੈਲੀ ਆ, ਬਾਕੀ ਸਿੰਗ ਵੀ ਮੂੰਹ ਮੱਥੇ ਲੱਗਦੇ ਆ ਮਈਆਂ ਦੇ। ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ ਮਿੱਤਰੋ। ਪਿੰਡ ਰੋਡੇ ਆ, ਨਿਗਾਹੇ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ, ਕੁਲਦੀਪ ਸਿੰਘ ਬਾਈ ਦਾ ਨਾਮ ਆ।